ਇਹ ਆ ਸਾਰੀ ਉਹਨਾਂ ਦੇ ਦਿਮਾਗ ਦੀ ਜਿਹੜੀ ਟੀਮ ਹੈ, ਮੈਂ ਸਮਝਦਾ ਵੀ ਇਹ ਇੱਕ ਬਹੁਤ ਵੱਡਾ ਉਪਰਾਲਾ, ਬਹੁਤ ਵੱਡਾ ਅਹਿਸਾਨ ਪੰਜਾਬੀਆਂ ਦੇ ਉੱਤੇ ਮਾਨ ਸਾਹਿਬ ਕਰ ਰਹੇ ਨੇ। ਇਹ ਜਿਵੇਂ ਕਹਿੰਦਾ ਬਿੱਟਾ ਜੀ ਵੀ ਜਿਹੜੀ ਹੈ ਇਹ ਪਤਾ ਨਹੀਂ ਹੁੰਦਾ ਲੱਖਾਂ ਕਰੋੜਾਂ ਬੰਦੇ ਚੋਂ ਮਾਣ ਕਿਹਨੂੰ ਦਿਵਾਉਣਾ, ਜਿਨ੍ਹਾਂ ਦਾ ਨਾਂ ਹੀ ਭਗਵੰਤ ਸਿੰਘ ਮਾਨ ਹੈ, ਇਹ ਮਾਣ ਉਹਨਾਂ ਨੂੰ ਮਿਲਣ ਜਾ ਰਿਹਾ, ਕਿਉਂਕਿ ਹਰ ਮੁੱਖ ਮੰਤਰੀ ਇੱਥੇ ਆ ਕੇ ਝੂਠੀਆਂ ਗੱਲਾਂ ਕਰਕੇ, ਝੂਠੀਆਂ ਸਹੁੰਆਂ ਖਾ ਕੇ, ਗੁਟਕੇ ਚੱਕ ਕੇ ਕਹਿ ਕਹਿ ਕੇ ਗਏ ਨੇ ਇੱਕ ਹਫ਼ਤੇ ਦੇ ਵਿੱਚ ਨਸ਼ੇ ਦਾ ਲੱਕ ਤੋੜ ਦਿਆਂਗੇ, ਇੱਕ ਹਫ਼ਤੇ 'ਚ ਨਸ਼ੇ ਨੂੰ ਬੰਦ ਕਰ ਦਿਆਂਗੇ। ਤੁਸੀਂ ਦੇਖਿਆ ਹੀ ਹੈ ਅੱਜ ਕਿੰਨੇ ਪੰਜਾਬੀਆਂ ਨੂੰ, ਕਿੰਨੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਜਿਹੜਾ ਇਹ ਨਸ਼ੇ ਰੂਪੀ ਦੈਂਤ ਖਾ ਗਿਆ। ਮਨੀ ਜੀ, ਤੁਸੀਂ ਇਸ ਫੀਲਡ ਦੇ ਵਿੱਚ ਨਵੇਂ ਹੋ। ਜਦੋਂ ਮੈਂ ਆਪਣੀ ਚੋਣ ਦੀ ਗੱਲ ਕਰਾਂ, ਇਸ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਦੀ ਚੋਣ ਦੀ ਗੱਲ ਕਰਾਂ, ਤਾਂ ਕੌਂਸਲਰਾਂ ਦੀ ਗੱਲ ਕਰਾਂ, ਮਮਤਾ ਭੈਣ ਜੀ ਜਦੋਂ ਘਰਾਂ ਜਾਂਦੇ ਸੀ ਤਾਂ ਉੱਥੇ ਦੇਖਦੇ ਸੀ ਛੋਟੇ ਛੋਟੇ ਮੁੰਡੇ ਕੁੜੀਆਂ ਦੇ ਫੋਟੋਆਂ ਲੱਗੀਆਂ ਨੇ, ਉੱਤੇ ਫੁੱਲਾਂ ਦੇ ਹਾਰ ਪਏ ਨੇ। ਤਾਂ ਪੁੱਛੀਦਾ ਸੀ ਵੀ ਕੀ ਗੱਲ ਹੋ ਗਈ ਬੱਚੇ ਨੂੰ, ਤਾਂ ਉਹਨਾਂ ਕੋਲੇ ਜਵਾਬ ਇੱਕੋ ਹੀ ਹੁੰਦਾ ਸੀ ਕਿ ਨਸ਼ਾ ਖਾ ਗਿਆ। ਦੇਖੋ, ਛੋਟੇ ਛੋਟੇ ਬੱਚੇ, ਖੇਡਣ ਮੰਨਣ ਦੀ ਉਮਰ, ਜਵਾਨੀਆਂ ਮਾਣਨ ਦੀ ਉਮਰ, ਪਰ ਉਹ ਨਸ਼ੇ ਦੇ ਰੂਪੀ ਦੈਂਤ ਨੇ ਖਾ ਲਏ। ਇੱਕ ਚੰਦ ਕੌਡੀਆਂ ਦੀ ਖਾਤਰ, ਚੰਦ ਰੁਪਈਆਂ ਦੀ ਖਾਤਰ ਇਸ ਪੰਜਾਬ ਦੀ ਜਵਾਨੀ ਨੂੰ ਜਿਹਨੇ ਬਰਬਾਦ ਕਰਿਆ, ਮੈਂ ਸਮਝਦਾ ਵੀ ਇੱਥੇ ਤਾਂ ਉਹਨਾਂ ਦੇ ਜੁੱਤੀਆਂ ਪੈਣੀਆਂ ਪੈਣੀਆਂ, ਉਸ ਦਰਗਾਹ ਦੇ ਵਿੱਚ ਵੀ ਜੁੱਤੀਆਂ ਪੈਣੀਆਂ ਜਿਨ੍ਹਾਂ ਨੇ। ਯੁੱਧ ਨਸ਼ੇ ਵਿਰੁੱਧ ਦੇ ਮੁਹਿੰਮ ਦੇ ਤਹਿਤ ਵਾਰਡ ਨੰਬਰ 40, 41 ਤੇ 42ਵਿਖੇ ਇੱਕ ਮੀਟਿੰਗ ਦਾ ਆਯੋਜਿਤ ਕੀਤਾ, ਜਿਹਦਾ ਮੇਨ ਮਕਸਦ ਲੋਕਾਂ ਨੂੰ ਇਸ ਮੁਹਿੰਮ ਦੇ ਨਾਲ ਜੋੜਨਾ, ਇਸ ਮੁਹਿੰਮ ਦੇ ਨਾਲ ਜਾਗਰਤ ਕਰਨਾ ਕਿ ਜਿਹੜਾ ਇਹ ਨਸ਼ਾ ਰੂਪੀ ਦੈਂਤ ਹੈ, ਇਹ ਪੰਜਾਬ ਨੂੰ ਖਾ ਰਿਹਾ, ਇਹਨੂੰ ਰੋਕਣ ਵਾਸਤੇ ਆਪਾਂ ਸਾਰਿਆਂ ਨੇ ਇਸ ਯੱਗ ਦੇ ਵਿੱਚ ਇੱਕ ਚੱਲ ਰਹੇ ਨਸ਼ੇ ਵਿਰੁੱਧ, ਜਿਹੜਾ ਯੁੱਧ ਨਸ਼ੇ ਵਿਰੁੱਧ ਇੱਕ ਯੱਗ ਹੈ, ਉਹਦੇ ਵਿੱਚ ਸਾਰਿਆਂ ਨੇ ਇੱਕ ਆਹੂਤੀ ਪਾਉਣੀ ਹੈ। ਛੋਟੀ ਭੈਣ ਮਮਤਾ ਰਾਣੀ ਜੀ ਜਿਹੜੇ ਇੱਥੋਂ ਦੇ ਕੌਂਸਲਰ ਨੇ, ਉਹਨਾਂ ਦਾ ਸਾਰੇ ਪਰਿਵਾਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਮੀਟਿੰਗ ਦਾ ਆਯੋਜਨ ਕਰਿਆ, ਤੇ ਮੈਂ ਆਸ਼ੀਰਵਾਦ ਵੀ ਦਿੰਦਾ ਕਿ ਛੋਟੀ ਭੈਣ ਖੂਬ ਤਰੱਕੀਆਂ ਕਰੇ, ਪਰਮਾਤਮਾ ਇਹਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਜਿਹੜਾ ਅਸੀਂ ਸਾਰਿਆਂ ਨੇ, ਮਾਨ ਸਾਹਿਬ ਦੀ ਟੀਮ ਨੇ ਜਿਹੜਾ ਇਹ ਇੱਕ ਉਪਰਾਲਾ ਕਰਿਆ, ਇੱਕ ਤਹੱਈਆ ਕਰਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਰਹਿਮਤ ਕਰਨ, ਸਾਨੂੰ ਕਾਮਯਾਬੀ।
ਡੈਡਲਾਈਨ ਵੀ ਦਿੱਤੀ ਗਈ ਹੈ ਨਸ਼ਾ ਖਤਮ ਕਰਨ ਦੀ।
ਡੈਡਲਾਈਨ ਜੇ ਸਾਡੇ ਵੱਸ ਦੀ ਗੱਲ ਹੋਵੇ ਇੱਕ ਤਾਂ ਅਸੀਂ ਨਸ਼ੇ ਨੂੰ ਪਲ ਝੱਟ ਦੇ ਵਿੱਚ ਖਤਮ ਕਰੀਏ, ਪਰ ਜਿਹੜੀ ਕੋਈ ਸਿਸਟਮ ਨਾਲ ਚੀਜ਼ ਚੱਲਦੀ ਹੈ, ਉਹ ਉਹਦੇ ਨਾਲ ਹੀ ਖਤਮ ਹੋਣਾ। ਮੈਂ ਸਮਝਦਾ ਵੀ ਇੱਕ ਵਾਰੀ ਇੱਥੇ ਪਹਿਲਾਂ ਵੀ ਤਹੱਈਆ ਕਰਿਆ ਸੀ, ਕਿਸੇ ਨੇ ਗੁਟਕਾ ਚੱਕ ਕੇ ਸਹੁੰ ਖਾਧੀ ਸੀ, ਪਰ ਉਹ ਸਿਰਫ ਸਹੁੰ ਸੀ। ਅੱਜ ਸਮੁੱਚਾ ਪੰਜਾਬ, ਕੱਲਾ ਕੱਲਾ ਗਲੀ ਮੁਹੱਲੇ, ਹਰੇਕ ਚੌਰਾਹੇ ਤੇ ਅੱਜ ਲੋਕ ਇਸ ਗੱਲ ਲਈ ਤਹੱਈਆ ਕਰਕੇ ਬੈਠੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ। ਮੈਂ ਦਾਦ ਦਿੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ, ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ, ਜਿਹੜੇ ਕਿ ਇਸ ਮੁਹਿੰਮ ਨੂੰ ਹੋਰ ਹੁਲਾਰਾ ਦੇਣ ਲਈ ਆਪ ਗਲੀਆਂ ਮੁਹੱਲਿਆਂ ਵਿੱਚ ਉਤਰੇ ਹੋਏ ਨੇ। ਉਹਨਾਂ ਦੇ ਅਸੀਂ ਸਿਪਾਹੀ ਬਣ ਕੇ ਹਰ ਗਲੀ, ਹਰ ਮੁਹੱਲੇ, ਚੌਰਾਹੇ ਤੇ ਜਾ ਕੇ ਜਿਵੇਂ ਇੱਕ ਤਮਾਸ਼ਾ ਵਾਲਾ ਹੋਕਾ ਦਿੰਦਾ ਸੀ, ਜੋ ਹੋਕਾ ਦੇਣ ਲਈ ਉਤਰੇ ਹਾਂ ਕਿ ਜਿਹੜਾ ਪੰਜਾਬ ਹੈ ਇਹਨੂੰ ਆਪਾਂ ਨਸ਼ੇ ਤੋਂ ਬਚਾ ਲਈਏ। ਕੀਮਤੀ ਜਾਨਾਂ ਜਿਹੜੀਆਂ ਗਈਆਂ, ਭੈਣਾਂ ਦੇ ਸੁਹਾਗ ਉੱਜੜ ਗਏ, ਮਾਵਾਂ ਦੀਆਂ ਗੋਦਾਂ ਸੁੰਨੀਆਂ ਹੋ ਗਈਆਂ, ਹੋਰ ਮਾਵਾਂ ਭੈਣਾਂ ਦੇ ਸੁਹਾਗ ਉੱਜੜਨ ਨਾ, ਗੋਦਾਂ ਸੁੰਨੀਆਂ ਨਾ ਹੋਣ, ਉਹਦੇ ਵਾਸਤੇ ਅਸੀਂ ਇੱਕ
ਲੱਗਦਾ ਕਿ ਲੋਕ ਆਪ ਪਹਿਰੇਦਾਰੀ ਕਰਨਗੇ ਜਿਵੇਂ?
ਲੋਕ, ਅਸੀਂ ਹਲਫਨਾਮਾ ਇਸੇ ਕਰਕੇ ਲੈ ਰਹੇ ਹਾਂ ਕਿ ਆਪਾਂ ਸਾਰੇ ਪਹਿਰੇਦਾਰੀ ਕਰੀਏ। ਜੇ ਤੁਸੀਂ ਕਹੋ ਕਿ ਇਕੱਲੇ ਭਗਵੰਤ ਮਾਨ ਸਾਹਿਬ, ਇਕੱਲੇ ਡੀਜੀਪੀ ਸਾਹਿਬ ਇਹ ਮੁਹਿੰਮ ਨੂੰ ਸਫਲ ਕਰ ਦੇਣਗੇ ਤਾਂ ਨਹੀਂ, ਇਹ ਸਾਰਿਆਂ ਨੂੰ ਤਹੱਈਆ ਕਰਨਾ ਪਊਗਾ, ਤਾਂ ਹੀ ਆਪਾਂ ਇਸ ਮੁਹਿੰਮ ਦੇ ਵਿੱਚ ਸਫਲ ਹੋਵਾਂਗੇ।
ਐਮਐਲਏ ਸਾਹਿਬ, ਟੋਲ ਫ੍ਰੀ ਨੰਬਰ ਅੱਜ ਇਸ਼ੂ ਕੀਤਾ ਗਿਆ, ਕੀ?
ਟੋਲ ਫ੍ਰੀ ਨੰਬਰ ਇੱਕ ਜਾਰੀ ਕੀਤਾ ਗਿਆ, ਉਹ ਇਕੱਲੇ ਇਕੱਲੇ ਨੂੰ ਦੇ ਕੇ ਵੀ ਜਾਊਂਗਾ। ਮੈਂ ਆਪਣਾ ਨੰਬਰ ਵੀ ਜਨਤਕ ਕਰਿਆ, ਲਗਭਗ ਸਾਰਿਆਂ ਦੇ ਮੋਬਾਈਲਾਂ 'ਚ ਮੇਰਾ ਫੋਨ ਹੈਗਾ। ਅਗਰ ਜਿਹਦੇ ਕੋਲੇ ਨਹੀਂ, ਮੈਂ ਇਸ ਮਾਧਿਅਮ ਰਾਹੀਂ ਵੀ ਦੱਸਦਾ, 9781800002 ਮੇਰਾ ਨੰਬਰ ਹੈ। ਇਹਦੇ ਤੇ ਵੀ ਤੁਸੀਂ ਪੁਲਿਸ ਕਮਿਸ਼ਨਰ ਨੂੰ ਵੀ, ਐਸਐਚਓ ਨੂੰ ਵੀ, ਸੰਬੰਧਿਤ ਏਸੀਪੀ ਨੂੰ ਇਹ ਤੁਸੀਂ ਸੂਚਨਾ ਦੇ ਸਕਦੇ ਹੋ। ਸਾਡੀ ਛੋਟੀ ਭੈਣ ਮਮਤਾ ਰਾਣੀ ਜੀ ਨੂੰ ਵੀ ਇਹ ਸੂਚਨਾ ਦੇ ਸਕਦੇ ਹੋ। ਤੁਹਾਡਾ ਨਾਮ ਗੁਪਤ ਰੱਖਾਂਗੇ, ਪਰ ਨਸ਼ੇ ਦੇ ਸੌਦਾਗਰ ਨੂੰ ਕਿਸੇ ਦਾ ਘਰ ਬਰਬਾਦ ਕਰਨ ਦੀ ਹੋਰ ਆਗਿਆ ਨਹੀਂ ਦਿਆਂਗੇ।
ਐਮਐਲਏ ਸਾਹਿਬ, ਹਲੇ ਵੀ ਕਈ ਲੋਕ ਇੱਦਾਂ ਦੇ ਨੇ ਵੀ ਉਹਨਾਂ ਨੂੰ ਡਰ ਆ ਵੀ ਜੇ ਅਸੀਂ ਦੱਸਦੇ ਹਾਂ ਲੋਕਾਂ ਨੂੰ ਤਾਂ ਸਾਡੇ ਉੱਤੇ ਵੀ ਕਾਰਵਾਈ ਨਾ ਹੋਵੇ।
ਮੈਂ ਸਮਝਦਾ ਵੀ ਜਦੋਂ ਕੁਝ ਦਿਨ ਪਹਿਲਾਂ ਇਹ ਡਰ ਜ਼ਰੂਰ ਸੀਗਾ, ਅੱਜ ਤੁਸੀਂ ਇਸ ਮੀਟਿੰਗ ਦਾ ਜਿਹੜਾ ਇਕੱਠ ਹੈ, ਆਪ ਮੁਹਾਰੇ ਨਿਕਲ ਕੇ ਆਏ ਲੋਕ, ਇਸ ਗੱਲ ਦਾ ਪ੍ਰਮਾਣ ਹੈ ਕਿ ਸਮੁੱਚਾ ਪੰਜਾਬ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਹੈ ਉਹਦੇ ਵਿੱਚ ਭਾਗ ਲੈਣ ਲਈ ਤਤਪਰ ਸੀ ਤੇ ਉਹਦੇ ਵਿੱਚ ਭਾਗ ਲੈਣ ਲਈ ਗਲੀਆਂ 'ਚ ਨਿਕਲ ਚੁੱਕਾ।
ਜਿਸ ਤਰ੍ਹਾਂ ਸਾਡੇ ਐਮਐਲਏ ਸਿੱਧੂ ਸਾਹਿਬ ਜੀ ਨੇ ਦੱਸਿਆ ਵਾ, ਜਿਸ ਤਰ੍ਹਾਂ ਕਿ ਉਹਨਾਂ ਨੂੰ ਕੋਈ ਵੀ ਲੋੜ ਪੈਂਦੀ ਆ ਜਾਂ ਉਹਨਾਂ ਨੂੰ ਨਸ਼ਿਆਂ ਤੋਂ ਛੁਡਾਉਣ ਦੇ ਲਈ ਜੇ ਉਹਨਾਂ ਨੂੰ ਕਿਸੇ ਹੋਸਪਿਟਲ 'ਚ ਐਡਮਿਟ ਵੀ ਕਰਵਾਉਣਾ ਪੈਂਦਾ ਵਾ, ਤਾਂ ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕੀਤੀ ਜਾਊਗੀ।
ਜੀ, ਕੀ ਮੈਸੇਜ ਕੀ ਹੈ ਜੀ ਭੈਣਾਂ ਨੂੰ, ਕੀ ਕਹਿਣਾ ਚਾਹੁੰਦੇ?
ਮੈਸੇਜ ਮੇਰਾ ਇਹ ਹੈ, ਦੇਖੋ, ਇਸ ਨਸ਼ੇ ਦੇ ਦਲਦਲ ਤੋਂ ਬਾਹਰ ਨਿਕਲਣ ਤਾਂ ਕਿ ਉਹ ਆਪਣੀ ਜਵਾਨੀ ਨੂੰ ਜਾਂ ਆਪਣੇ ਆਉਣ ਵਾਲੇ ਫਿਊਚਰ ਨੂੰ ਸਿਕਿਉਰ ਕਰ ਸਕਣ।
ਅੱਜ ਤੁਸੀਂ ਮੀਟਿੰਗ ਰਖਾਈ ਹੈ, ਭਰਵਾਂ ਹੁੰਗਾਰਾ ਮਿਲਿਆ ਵਾ, ਤੇ ਆਪਣੇ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਵਾਰਡ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਨਸ਼ੇ ਨੂੰ ਖਤਮ ਕਰਨ ਲਈ ਵੱਧ ਤੋਂ ਵੱਧ ਸਹਿਯੋਗ ਦੇਣ। ਜਿਵੇਂ ਕਿ ਤੁਸੀਂ ਐਮਐਲਏ ਸਾਹਿਬ ਨੂੰ ਪੁੱਛਿਆ ਕਿ ਡੈੱਡਲਾਈਨ ਆ, ਡੈੱਡਲਾਈਨ ਤਾਂ ਹੀ ਪੋਸੀਬਲ ਹੋ ਸਕਦੀ ਹੈ ਜੇ ਕਿ ਸਾਨੂੰ ਸਾਰਿਆਂ ਦਾ ਸਹਿਯੋਗ ਮਿਲੇ। ਇਸ ਕਰਕੇ ਸਾਰਿਆਂ ਨੂੰ ਸਹਿਯੋਗ ਦੇਣ ਦੀ ਮੈਂ ਕਿਰਪਾਲਤਾ ਕਰਦੀ ਹਾਂ ਕਿ ਸਾਰੇ ਵੱਧ ਚੜ੍ਹ ਕੇ ਅੱਗੇ ਆਉਣ। ਹਰ ਕੋਈ ਆਪਣੇ ਆਪ ਨੂੰ ਇਹ ਨਾ ਸਮਝੇ ਕਿ ਅਸੀਂ ਆਮ ਆਦਮੀ ਦੇ ਬੰਦੇ ਸਮਝਣ ਕਿ ਅਸੀਂ ਆਮ ਆਦਮੀ ਦੇ ਵਿੱਚ ਹੀ ਹਾਂ, ਅਸੀਂ ਹਰ ਇੱਕ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਵਾ। ਉਹ ਆਪ ਅੱਗੇ ਆ ਕੇ ਇਹ ਚੀਜ਼ ਕਹਿ ਸਕਦੇ ਨੇ ਕਿ ਹਾਂ, ਅਸੀਂ ਆਮ ਆਦਮੀ ਦੇ ਮੇਨ ਬੰਦੇ ਆ, ਅਸੀਂ ਵਲੰਟੀਅਰ ਆ, ਉਹਨਾਂ ਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਵਾ ਸਕਦੇ ਹਾਂ।
ਆਪਣੇ ਵਾਰਡ ਤੋਂ ਸ਼ੁਰੂਆਤ ਕਰਨ ਜਾ ਰਹੇ ਹੋ ਨਸ਼ੇ ਮੁਕਤੀ ਦੀ, ਇਹ ਵਾਰਡ ਪਹਿਲਾਂ ਨਸ਼ਾ ਮੁਕਤ ਹੋਵੇ, ਫਿਰ ਪੂਰਾ ਪੰਜਾਬ ਹੋਵੇ।
ਬਿਲਕੁਲ ਜੀ, ਪਹਿਲਾਂ ਵਾਰਡ ਤੋਂ ਹੀ ਅਸੀਂ ਸਟਾਰਟ ਕਰਾਂਗੇ,
ਠੀਕ ਹੈ ਜੀ।
100%, 100%।
ਛੋਟੇ ਤੋਂ ਉੱਪਰ ਤੱਕ ਜਾਵਾਂਗੇ।
ਠੀਕ।
ਹਾਂਜੀ।